ਜਿਹਨੇ ਮਾੜੇ ਹਾਲਾਤ, ਜਿਹੜਾ ਸਮਾਂ ਵਾ ਉਹ ਸਾਡਾ ਮਾਰਿਆ ਗਿਆ ਵਾ ਤੇ ਉਹਦੇ ਨਾਲ ਹੀ ਅਸੀਂ ਜੋ ਵੀ ਕਾਰੋਬਾਰ ਕਰਨਾ ਸੀ ਉਹ ਸਾਡਾ ਸਭ ਰੁਕ ਚੁੱਕਾ ਵਾ। ਜਿਹੜੇ ਸਾਡਾ ਕਾਰੋਬਾਰ ਉਹ ਸਭ ਬੰਦ ਹੋ ਗਿਆ ਵਾ ਤੇ ਸਾਨੂੰ ਜਿਹੜੀ ਬ- ਮੁੜ ਕੇ ਆਸ ਕਿਸੇ ਚੀਜ਼ ਦੀ ਨਹੀਂ ਰਹਿ ਗਈ। ਪਾਣੀ ਦੇ ਵਿੱਚ ਸਾਡੇ ਮਕਾਨ ਆ ਤੇ ਜੋ ਵੀ ਸਾਡਾ ਭੈਣ ਭਰਾ ਕੋਈ ਸਹੂਲਤ ਕਰਦਾ ਸਾਡੀ ਕਰ ਸਕਦਾ ਵਾ। ਭਾਈ ਇੱਥੇ ਬਹਿ ਕਰਨਾ ਵੀ ਤੇ ਸੜਕ ਤੇ ਬੈਠੇ ਦੀ ਤਾਂ ਕਦੇ ਅੰਦਰ ਹੋ ਗਏ, ਕਦੇ ਬਾਹਰ ਹੋ ਗਏ। ਕਰਨਾ ਕੀ ਆ, ਜੋ ਰੱਬ ਨੇ ਵਕਤ ਪਾਇਆ ਉਹ ਕੱਟਣ ਡਿਆ ਉਹਦਾ ਬੈਠੇ। ਅਸੀਂ ਪੰਜ ਪੰਜ ਛੇ ਘਰ ਹੈਗੇ ਆ ਜਿਹੜੇ ਐਂ ਡੁੱਬੇ ਪਏ ਆ, ਜਿਨ੍ਹਾਂ ਦੇ ਕੋਠਿਆਂ ਦੀਆਂ ਨੀਆਂ ਵੀ ਪਾਟਣ ਨੂੰ ਤਿਆਰ ਆ ਤੇ ਮਕਾਨ ਵੀ ਜਿਹੜੇ ਉਹ ਗਿਰ ਜਾਣੇ ਸਾਡੇ ਥੱਲੇ।
ਪੰਜਾਬ ਦੇ ਵਿੱਚ ਹੜ੍ਹਾਂ ਦੇ ਹਾਲਾਤਾਂ ਦੇ ਨਾਲ ਜੋ ਉਸ ਹੜ੍ਹਾਂ ਦੇ ਪਾਣੀ ਨੇ ਘਰਾਂ ਤੇ ਮਾਰ ਮਾਰੀ ਹੈ, ਉਸ ਦੀ ਤਸਵੀਰ ਤੁਹਾਡੇ ਨਾਲ ਅਸੀਂ ਲਗਾਤਾਰ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ, ਸਭਰਾ ਪਿੰਡ ਦੇ ਵਿੱਚ ਅਸੀਂ ਇਸ ਵੇਲੇ ਮੌਜੂਦ ਹਾਂ ਅਤੇ ਇਸ ਬੰਨ ਦੇ ਉੱਪਰ ਜਿਹੜਾ ਪਿੰਡ ਦੇ ਉੱਪਰ ਜਿਹੜਾ ਬੰਨ ਹੈ ਬਾਰ-ਬਾਰ ਪਿੰਡ ਤੋਂ, ਉੱਥੇ ਅਸੀਂ ਸਭਰਾ ਪਿੰਡ ਦੇ ਵਿੱਚ ਬੰਨ ਦੇ ਉੱਪਰ ਮੌਜੂਦ ਹਾਂ ਤੇ ਬਜ਼ੁਰਗ ਬਾਪੂ ਸਾਡੇ ਨਾਲ ਹੈ। ਹਾਲਾਤ ਜਿਹੜੇ ਨੇ ਉਹ ਤਸਵੀਰਾਂ ਬਿਆਨ ਕਰ ਰਹੀਆਂ ਨੇ ਕਿ ਇਹਨਾਂ ਦਾ ਵੀ ਘਰ ਡੁੱਬਾ ਹੈ ਤੇ ਬਾਪੂ ਜੀ ਅੰਗਹੀਨ ਨੇ ਅਤੇ ਕਿਵੇਂ ਫਿਰ ਇੱਥੇ ਰਿਹਾ ਜਾ ਰਿਹਾ, ਕਿਵੇਂ ਇੱਥੇ ਜਿਹੜਾ ਸਾਰਾ ਦਿਨ ਉਹਨਾਂ ਦਾ ਲੰਘਦਾ, ਗੱਲ ਕਰਕੇ ਜਾਣਦੇ ਆ, ਕਿਉਂਕਿ ਆਹ ਹਾਲਾਤ ਨੇ। ਪਾਣੀ ਲਗਾਤਾਰ ਜਿਹੜਾ ਉਹ ਡੈਮਾਂ ਦੇ ਵਿੱਚੋਂ ਛੱਡਿਆ ਜਾ ਰਿਹਾ, ਪਾਣੀ ਦੀ ਜਿਹੜੀ ਆ ਅ, ਬਰਸਾਤ ਜਿਹੜੀ ਆ ਉਹ ਲਗਾਤਾਰ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਦੱਸੀ ਜਾ ਰਹੀ। ਬਜ਼ੁਰਗ ਬਾਪੂ ਸਾਡੇ ਨਾਲ ਹੈ। ਇਹ ਵੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਰਾਹਤ ਸਮੱਗਰੀ ਲੈ ਕੇ ਲੋਕ ਜਿਹੜੇ ਨੇ, ਕਾਰ ਸੇਵਾ ਵਾਲੇ ਸੰਤ ਜਿਹੜੇ ਨੇ, ਐਨਜੀਓ ਵਾਲੇ ਜਿਹੜੇ ਨੇ, ਉਹ ਲਗਾਤਾਰ ਪਹੁੰਚ ਰਹੇ ਨੇ। ਬਜ਼ੁਰਗ ਬਾਪੂ ਜੀ ਸਾਡੇ ਨਾਲ ਨੇ। ਹੜ੍ਹਾਂ ਵਰਗੀ ਬਣੀ, ਹੜ੍ਹਾਂ ਦੀ ਇਸ ਮਾਰ ਝੱਲ ਰਹੇ ਪਰਿਵਾਰ ਜਿਹੜੇ ਹੁਣ ਇੱਥੇ ਅ, ਬੰਨ ਦੇ ਉੱਪਰ ਜਿਨ੍ਹਾਂ ਦੇ ਵੱਲੋਂ ਹੁਣ ਤੰਬੂ ਲਾ ਕੇ ਰਿਹਾ ਜਾ ਰਿਹਾ, ਉਹ ਬਜ਼ੁਰਗਾਂ ਦੇ ਹਾਲਾਤ ਕੀ ਨੇ? ਬਜ਼ੁਰਗੋ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿੰਨੀ ਕੁ ਮੁਸ਼ਕਲ ਦਾ ਜਿਹੜਾ ਫਿਰ ਇੱਥੇ ਸਾਹਮਣਾ ਕਰਨਾ ਪੈਂਦਾ ਤੁਹਾਡੇ?
ਸਾਹਮਣਾ-
ਤਾਂ ਅਸੀਂ ਦੇਖ ਰਹੇ ਹਾਂ ਕਿ ਇੱਥੇ ਹੁਣ ਬੰਨ ਤੇ ਜਦੋਂ ਤੁਸੀਂ ਇੱਥੇ ਬੈਠਦੇ ਹੋਵੋਗੇ ਤਾਂ ਇੱਥੇ ਕਿਸ ਤਰ੍ਹਾਂ ਸਾਰਾ ਦਿਨ ਲੰਘਦਾ? ਬਾਪੂ ਜੀ, ਨਾਂ ਦੱਸੋ ਪਹਿਲਾਂ ਆਪਣਾ।
ਮੇਰਾ ਨਾਮ ਗੁਰਚਰਨ ਸਿੰਘ ਜੀ।
ਜੀ, ਤੇ ਬਾਪੂ ਜੀ, ਹਾਲਾਤ ਕੀ ਨੇ?
ਹਾਲਾਤ ਤੇ ਹੁੰਦੀ ਨੇ ਮਾੜੇ ਹਾਲਾਤ, ਜਿਹੜਾ ਸਮਾਂ ਵਾ ਉਹ ਸਾਡਾ ਮਾਰਿਆ ਗਿਆ ਵਾ ਤੇ ਉਹਦੇ ਨਾਲ ਹੀ ਅਸੀਂ ਜੋ ਵੀ ਕਾਰੋਬਾਰ ਕਰਨਾ ਸੀ ਉਹ ਸਾਡਾ ਸਭ ਰੁਕ ਚੁੱਕਾ ਵਾ ਤੇ ਜਿਹੜੇ ਸਾਡਾ ਕਾਰੋਬਾਰ ਉਹ ਸਭ ਬੰਦ ਹੋ ਗਿਆ ਵਾ ਤੇ ਸਾਨੂੰ ਜਿਹੜੀ ਬ- ਮੁੜ ਕੇ ਆਸ ਕਿਸੇ ਚੀਜ਼ ਦੀ ਨਹੀਂ ਰਹਿ ਗਈ। ਪਾਣੀ ਦੇ ਵਿੱਚ ਸਾਡੇ ਮਕਾਨ ਆ, ਉਹ ਵੀ ਗਿਰਨ ਦੇ ਗਿਰਨ ਦੀ ਭਾਵਨਾ 'ਚ ਖਲੋਤੇ ਆ। ਪਾਣੀ ਚਾਰ ਚਾਰ ਫੁੱਟ ਸਾਡੇ ਦੋ ਦੋ ਫੁੱਟ, ਤਿੰਨ ਤਿੰਨ ਅੰਦਰ ਵੜੇ ਖਲੋਤਾ ਵਾ ਤੇ ਜੋ ਵੀ ਸਾਡਾ ਭੈਣ ਭਰਾ ਕੋਈ ਸਹੂਲਤ ਕਰਦਾ ਸਾਡੀ ਕਰ ਸਕਦਾ ਵਾ।
ਤੇ
ਬਾਪੂ ਜੀ, ਇਹ ਕਿੰਨੇ ਚਿਰ ਤੋਂ ਅੰਗਹੀਣ ਜੇ ਤੁਸੀਂ?
ਮੈਂ ਬਾਈ ਬਾਈ ਸਨ ਛੇਵਾਂ ਮਹੀਨਾ ਛੇ ਤਰੀਕ ਦਾ ਅੰਗਹੀਣ ਬਣਿਆ।
ਅੱਛਾ ਜੀ।
ਹਾਂਜੀ।
ਬਾਬਾ ਜੀ, ਇੱਥੇ ਇਹਨਾਂ ਹਾਲਾਤਾਂ ਦੇ ਵਿੱਚ ਹੁਣ ਘਰ 'ਚ ਤਾਂ ਪਾਣੀ ਆ ਗਿਆ, ਤੁਸੀਂ ਕਿੰਨੇ ਮੈਂਬਰ ਫਿਰ ਰਾਤ ਨੂੰ ਇਸ ਵਰਦੇ ਮੀਂਹ ਦੇ ਵਿੱਚ ਤੰਬੂ ਦੇ ਵਿੱਚ ਇੱਥੇ ਰੋਕਦੇ ਜੀ?
ਹਾਂਜੀ। ਅਸੀਂ ਇਹ ਪੰਜ ਮੈਂਬਰ ਆ ਤੇ ਦੂਜੇ ਪਿੱਛੇ ਬੈਠੇ ਆ ਤੇ ਮੈਂ ਇੱਥੇ ਜਿਹੜਾ ਵਾ ਬੰਨ ਦੇ ਉੱਤੇ ਖਾਸ ਹੀ ਰਹਿਣਾ ਪੱਕਾ ਹੀ।
ਅੱਛਾ ਜੀ।
ਤੇ ਆ ਜਿਹੜਾ ਬੰਦੋਬਸਤ ਇੰਨਾ ਕੀਤਾ, ਤੰਬੂ ਦਾ ਮਾੜਾ ਜਿਹਾ ਕੀਤਾ ਵਾ, ਹੋਰ ਬੰਦੋਬਸਤ ਕਾਹਦਾ ਜੀ ਅੱਜ ਕੱਲ੍ਹ। ਚਲੋ ਗੱਫਾ ਬਣੇ ਤੇ ਬਾਹਰੋਂ ਸੰਗਤ ਸੇਵਾ ਕਰ ਹੀ ਰਹੀ ਆ, ਉਹਨਾਂ ਦੇ ਸੋ ਸੰਯੋਗ ਨਾਲ ਸਾਨੂੰ ਮਿਲਦਾ ਵਾ।
ਜੀ।
ਤੇ ਠੀਕ ਆ ਜੀ।
ਜੀ। ਬਜ਼ੁਰਗੋ, ਕਿੰਨੇ ਕਿੱਲੇ ਜ਼ਮੀਨ ਦੇ ਜਿਹੜੇ ਪਾਣੀ 'ਚ ਡੁੱਬ ਗਏ, ਕਿੰਨੇ ਘਰ ਨੇ ਤੁਹਾਡੇ, ਜਿੰਨੇ ਮੈਂਬਰ ਤੁਸੀਂ ਇੱਥੇ ਬੈਠੇ ਜਿਹੜੇ ਪਾਣੀ 'ਚ ਡੁੱਬ ਗਏ?
ਅਸੀਂ ਪੰਜ ਪੰਜ ਛੇ ਘਰ ਹੈਗੇ ਆ ਜਿਹੜੇ ਐਨ ਡੁੱਬੇ ਪਏ ਆ, ਜਿਨ੍ਹਾਂ ਦੇ ਕੋਠਿਆਂ ਦੀਆਂ ਨੀਆਂ ਵੀ ਪਾਟਣ ਨੂੰ ਤਿਆਰ ਆ ਤੇ ਮਕਾਨ ਵੀ ਜਿਹੜੇ ਉਹ ਗਿਰ ਜਾਣੇ ਸਾਡੇ ਥੱਲੇ, ਗਿਰ ਜਾਣੇ ਆਗੇ।
ਜੀ। ਮਕਾਨ ਵੀ ਗਿਰ
ਮਕਾਨ ਨੂੰ ਕੱ- ਕੱਚੇ ਥੱਲੇ ਰੇਤਾ ਤੇ ਜ਼ਮੀਨ ਆ ਤੇ ਰੇਤਾ ਦਾ ਤਾਂ ਕਿੰਨਾ ਕੁ ਤੁਸੀਂ ਸਿਆਣੇ ਜੋ, ਤੇ ਰੇਤਾ ਨੇ ਤਾਂ ਬਹਿਣਾ, ਪਾਣੀ ਦੇ ਪੜਾਸ ਆਉਣਾ ਥੱਲੇ ਤੇ ਮਕਾਨਾਂ ਗਿਰਨੇ ਗਿਰਨਾ।
ਹਾਂ
ਸਾਡੇ ਕੋਲ ਪੈਸੇ ਵੀ ਹੈ ਨਹੀਂ ਗਾ ਇਸ ਟਾਈਮ ਵੀ, ਸਮਾਂ ਸਾਡਾ ਮਾਰਿਆ ਗਿਆ, ਕਾਹਦੇ ਨਾਲ ਗਾਂਹ ਤੁਰਨਾ ਵਾ।
ਜੀ। ਬਾਪੂ ਜੀ, ਸਰਕਾਰੀ ਦਰਬਾਰੋਂ ਵੀ ਕੋਈ ਆਉਂਦਾ ਵਾ, ਕਾਰ ਸੇਵਾ ਵਾਲੇ ਬਾਬੇ ਵੀ ਆਉਂਦੇ ਆ, ਐਨ ਜੀ ਓ ਵਾਲੇ ਵੀ ਆਉਂਦੇ ਆ, ਉਹ ਫਿਰ ਰਾਸ਼ਨ ਪਾਣੀ ਬਾਬਾ ਜੀ ਦੇ ਜਾਂਦੇ ਆ ਜੀ ਪਰਿਵਾਰਾਂ ਵਾਲੇ?
ਦੇ ਜਾਂਦੇ ਜੀ, ਦੇ ਜਾਂਦੇ ਆ।
ਅੱਛਾ ਜੀ। ਹਾਂਜੀ।
ਹਾਂਜੀ।
ਅੱਛਾ ਜੀ।
ਤੇ
ਲੇਕਿਨ ਇਹ ਜਿਹੜੇ ਹਾਲਾਤ ਬਣੇ ਹੋਏ ਨੇ, ਇਹ ਕਿੰਨੇ ਚਿਰ ਤੋਂ, ਤੁਹਾਡੀ ਕਿੰਨੀ ਉਮਰ ਬਾਬਾ ਜੀ ਹੋ ਗਈ, ਤੁਸੀਂ ਇਸ ਤਰ੍ਹਾਂ ਹੀ ਵੇਖਦੇ ਆ ਰਹੇ ਜੀ?
ਹਾਂਜੀ, ਮੇਰੀ ਸੱਤਰ ਸਾਲ ਦੀ ਉਮਰ ਹੋ ਗਈ।
ਅੱਛਾ ਜੀ।
ਹਾਂ। ਤੇ ਮੇਰਾ ਪਾਣੀ ਮੈਂ ਇੱਥੇ ਚਲੋ ਬਾਹਰੋਂ ਆਣ ਕੇ ਦਦੇਹਰ ਸਾਹਿਬ ਜ਼ਮੀਨ ਲਈ ਸੀ ਤੇ ਪੰਜ ਸਾਲ ਪੰਜ ਚਾਰ ਖਰਾਬੇ ਮੈਨੂੰ ਮਿਲ ਚੁੱਕੇ ਆ ਪੰਜ ਵੀਹਾਂ ਬਾਈਆਂ ਸਾਲਾਂ 'ਚ ਜਿੰਨਾ ਪਾਣੀ ਆ ਰਿਹਾ ਹੈ ਬਾਹਰੋਂ ਆ।
ਤੇ ਸੱਤਰਾਂ ਸਾਲਾਂ ਦੇ ਵਿੱਚ ਕਿੰਨੀ ਵਾਰ ਪਾਣੀ ਵੇਖਿਆ ਹੈਗਾ ਇਸ ਤਰੀਕੇ? ਜੀ। ਪੰਜਾਹ ਦਾ ਆ ਰਿਹਾ ਹੈ।
ਪੰਜ ਚਾਰ ਖਰਾਬੇ ਬਣੇ, ਉਹ ਵੀ ਪੰਜ ਚਾਰ ਹਜ਼ਾਰ ਮਿਲਿਆ ਤੇ ਕਿੱਲੇ ਪਿੱਛੇ ਕੀ ਮਿਲਦਾ ਵਾ? ਇਹਨੇ ਇਹਨਾਂ ਦੇ ਜ਼ਿਮੀਂਦਾਰ ਦੀ ਖਾਦ ਦਵਾਈ ਨਹੀਂ ਪੂਰੀ ਹੁੰਦੀ ਕਿਸੇ ਦੀ ਵੀ, ਨਹੀਂ ਪੂਰੀਆਂ ਹੋ ਸਕਦੀਆਂ।
ਜੀ ਜੀ ਜੀ
ਤੇ ਸਾਨੂੰ ਕੋਈ ਸਰਕਾਰ ਚੰਗੀ ਮਦਦ ਕਰੇ, ਸਾਡਾ ਜਿਹੜਾ ਕੋਈ ਵੱਧ ਮੁਆਵਜ਼ਾ ਦਿੱਤਾ ਜਾਵੇ, ਸਾਡਾ ਵੀ ਚਲੋ ਘਰਾਂ ਦਾ ਕਾਰੋਬਾਰ ਸਾਰਿਆਂ ਦਾ ਚੱਲ ਸਕੇ।
ਜੀ।
ਅਸੀਂ ਤੇ ਇਹਨਾਂ ਗਾੜੀ ਇਹੋ ਮਿੰਨਤ ਕਰਦੇ ਹਾਂ।
ਬਾਪੂ ਜੀ, ਮਨ ਨੂੰ ਦੁੱਖ ਤੇ ਹੁੰਦਾ ਹੋਣਾ ਜਦੋਂ ਵੇਖਦੇ ਆ।
ਮਨ ਨੂੰ ਦੁੱਖ ਤਾਂ ਹੈਗਾ ਹੀ ਆ, ਸਮਾਂ ਵੇਖੀਦਾ ਤੇ ਕਦੇ ਵੀ ਬਲੱਡ ਵੀ ਘੱਟ ਕੇ ਤੇ ਕੁੜੀਆਂ ਜ਼ਬਾਨਾਂ ਪਿਛਾਂਹ ਰੁਕਣ ਲੱਗ ਪੈਂਦੀਆਂ। ਕੀ ਕਰੀਏ ਹੁਣ, ਸਮੇਂ ਦਾ ਹੱਥ ਦਾ ਨਹੀਂ ਕਦੇ, ਹੁਣ ਸਮੇਂ ਦੀ ਮਾਰ ਥੱਲੇ ਆਏ ਪਏ ਆ।
ਜੀ
ਹੋਰ ਕਿੱਥੇ ਕਰਨਾ ਜੀ, ਬੈਠੇ ਆ ਇਸ ਤਰ੍ਹਾਂ ਨਿੱਧਰ ਬੈਠੇ ਆ, ਡੰਗਰ ਉਹ ਉੱਥੇ ਰੋਲਣ ਡੇ, ਅਸੀਂ ਇੱਥੇ ਬੈਠੇ ਆ, ਬੱਚਾ ਕੋਈ ਇੱਥੇ ਬਹਿੰਦਾ, ਕੋਈ ਉੱਥੇ ਸੌਂਦਾ ਵਾ ਤੇ ਪਾਣੀ ਦੇ ਮਾਹੌਲ ਆ ਜਿਹੜੇ ਵੱਧ ਰਹੇ ਆ।
ਜੀ। ਬਾਪੂ ਜੀ, ਜਿਵੇਂ ਤਾਂ ਹੁਣ ਆ ਦੇਖਿਆ ਜਾਵੇ ਸੜਕ ਵੀ ਜਿਹੜੀ ਆ ਜਿੱਥੇ ਤੰਬੂ ਲੱਗਾ ਖਰਾਬ ਆ, ਤੇ ਤੁਸੀਂ ਫਿਰ ਇੱਥੇ ਕਿਸ ਤਰ੍ਹਾਂ ਸਾਰਾ ਦਿਨ ਰਹਿੰਦੇ ਜੀ?
ਸੜਕ ਵੀ ਖਰਾਬ ਆ ਗਏ। ਉਹ ਸਾਰਾ ਦਿਨ ਭਾਈ ਇੱਥੇ ਬਹਿ ਕਰਨਾ ਵੀ ਨਹੀਂ, ਸੜਕ ਤੇ ਬੈਠੇ ਰਹੀਦਾ, ਕਦੇ ਅੰਦਰ ਹੋ ਗਏ ਕਦੇ ਬਾਹਰ ਹੋ ਗਏ।
ਜੀ।
ਕਰਨਾ ਕੀ ਆ, ਜੋ ਰੱਬ ਨੇ ਵਕਤ ਪਾਇਆ ਉਹ ਕੱਟਣ ਡਏ ਉਹਦਾ ਬੈਠੇ।
ਕਿੰਨੀਆਂ ਹੁਣ ਨਾਲ ਪਰ- ਅ, ਪਰਿਵਾਰ ਤੇ ਤੁਸੀਂ ਇੱਥੇ ਹੈਗੇ ਹੋ, ਨਾਲ ਹੋਰ ਪਸ਼ੂ ਵੀ ਜਿਹੜੇ ਨਾਲ ਲੈ ਕੇ ਆਏ ਉਹ ਵੀ ਕਿੱਥੇ ਰੱਖ?
ਪਸ਼ੂ ਆ ਉਹ ਜੀ ਸਾਡੇ ਪਾਸੇ ਵਾ ਆ, ਪਹਿਲਾਂ ਮੇਰੇ ਗੁਆਂਢੀਆਂ ਸਿੰਘਾਂ ਦੇ ਆ, ਇਹ ਵੀ ਵਿਚਾਰੇ ਪਾਣੀ ਦੇ ਵਿੱਚੋਂ ਨਿਕਲ ਕੇ ਆਣ ਕੇ ਇਹਨਾਂ ਇੱਥੇ ਬੱਧੇ ਆ।
ਜੀ। ਅੱਛਾ ਜੀ।
ਹਾਂਜੀ।
ਬਾਬਾ ਜੀ, ਅ, ਹੁਣ ਸਰਕਾਰਾਂ ਦੇ ਨੁਮਾਇੰਦਿਆਂ ਦੇ ਵੱਲੋਂ ਕਿਹਾ ਜਾਂਦਾ ਵੀ ਕੁਦਰਤ ਅੱਗੇ ਕੋਈ ਜ਼ੋਰ ਨਹੀਂ ਆ। ਇਹਨਾਂ ਮਾਰਾਂ ਦੇ ਵਿੱਚ ਕਿਹੋ ਜੀ ਸਹਾਇਤਾ ਹੋ ਜੇ ਕਿ ਜਿਹੜਾ ਖਰਾਬਾ ਮਿਲ ਜੇ ਜਾਂ ਰੇਤ ਕੱਢਣ ਦੇ ਵਿੱਚ ਇੱਥੇ ਸਹਾਇਤਾ ਹੋ ਜੇ ਅਤੇ ਜ਼ਮੀਨ ਪੱਧਰੀ ਕਰਨ ਦੇ ਵਿੱਚ ਬਾਅਦ ਵਿੱਚ ਜਿਹੜੀ ਕਣਕ ਬੀਜਣ ਦੇ ਵਿੱਚ ਸੁਖਾਲਾ ਹੋ ਜੇ, ਉਹਦੇ ਲਈ ਤੁਸੀਂ ਕੀ ਅਪੀਲ ਕਰਨੀ ਚਾਹੋਗੇ?
ਹਾਂਜੀ, ਇਹ ਇਹ ਨੇ ਵੀ ਚਾਹੇ ਤੇ ਸਾਨੂੰ ਖਰਾਬਾ ਜਿਹੜਾ ਵਾ ਉਹ ਥੋੜਾ ਵਧੇਰੇ ਦਿੱਤਾ ਜਾਵੇ ਕਿ ਅਸੀਂ ਆਪਦੀਆਂ ਕਣਕਾਂ ਕੁਣਕਾਂ ਬੀਜ ਛੱਡੀਏ ਤੇ ਆਪਦਾ ਕਾਰੋਬਾਰ ਕਰ ਸਕੀਏ ਮਾੜਾ ਮੋੜਾ। ਸਾਨੂੰ ਬਹੁਤ ਮਾਰਾਂ ਵੱਜੀਆਂ, ਅਸੀਂ ਤੇ ਕਿਸੇ ਬੰਨੇ ਜੋਗੇ ਨਹੀਂ ਰਹਿ ਗਏ ਕਿਉਂਕਿ ਸਾਡਾ ਸਮਾਂ ਜਿਹੜਾ ਸਾਰਾ ਲੇਟ ਗਿਆ। ਜਿੰਨੇ ਵੀ ਭਰਾ ਵਾ ਉਹ ਸਾਰੇ ਤੰਗ ਹੀ ਬੈਠੇ ਇੱਥੇ।
ਅੱਛਾ ਜੀ।
ਹਾਂਜੀ।
ਤੋ ਬਾਬਾ ਜੀ, ਤੁਹਾਡੇ ਪਰਿਵਾਰ ਵੀ ਇੱਥੇ ਨੇ ਤੇ ਫਿਰ ਰਾਤੀ ਬਾਰਿਸ਼ ਹੋਈ ਕਿ ਜਾਂ ਨਹੀਂ ਹੋਈ ਰਾਤੀ?
ਹਾਂਜੀ, ਬਾਰਿਸ਼ ਹੋਈ ਆ ਜੀ। ਬਾਰਿਸ਼ ਦੇ ਵਿੱਚ ਇੱਕ ਦਿਨ ਮੈਂ ਬੇਰੀ ਥੱਲੇ, ਮੇਰੇ ਕੋਲ ਤੰਬੂ ਵੀ ਹੈ ਨਹੀਂ, ਮੈਂ ਉਤਰੇ ਹੀ ਮਾੜੇ ਜਿਹੇ ਮੋਮ ਜਾਮੇ ਦੇ ਵਿੱਚ ਇੱਕ ਦੋ ਦਿਨ ਕੱਟੇ ਆ ਉੱਥੇ ਪਿੱਛੇ ਬਹਿ ਕੇ, ਸਾਰਾ ਦਿਨ ਸੜਕ ਤੇ ਬਹਿ ਕੱਟੇ।
ਅੱਛਾ ਜੀ। ਬਾਪੂ ਜੀ, ਫਿਰ ਦਿਨ ਰਾਤ ਅਰਦਾਸਾਂ ਵੀ ਚੱਲ ਰਹੀਆਂ ਨੇ ਗੁਰੂ ਘਰ ਦੇ ਵਿੱਚ ਜਾਂ ਮਨੇ ਮਨ?
ਅਰਦਾਸਾਂ ਦੇ ਅਰਦਾਸਾਂ ਹੀ ਚੱਲਦੀਆਂ, ਅਰਦਾਸ ਵੀ ਚਲੋ ਮਹਾਰਾਜ ਗਾੜੀ ਅਰਜ਼ ਤੇ ਕਰਨੀ ਪੈਂਦੀ ਆ। ਤੇ ਜਿਹੜਾ ਆਪਣਾ ਜੀਵਨ ਬਾਰੇ ਹਰ ਕੋਈ ਆਂਦਾ ਮੈਨੂੰ ਮਹਾਰਾਜ ਸੁੱਖ ਸ਼ਾਂਤੀ। ਕਈਆਂ ਦੇ ਤੇ ਪਰਿਵਾਰ ਵੀ ਵੇਖੀਏ ਤੇ ਪਿੱਛੇ ਬਹੁਤ ਖਰਾਬੇ ਨਾਲ ਪਾਣੀਆਂ ਨਾਲ ਰੁੜ ਚੁੱਕੇ ਆ।
ਜੀ ਬਾਬਾ ਜੀ।
ਹਾਂਜੀ, ਤੇ ਉਹਨਾਂ ਬਾਰੇ ਵੀ ਮਹਾਰਾਜ ਉਹਨਾਂ ਦੇ ਵੀ ਮਾਹੌਲ ਬਹੁਤ ਖਰਾਬ ਆ।
ਜੀ ਜੀ। ਸੋ ਤਸਵੀਰ ਇਹੋ ਅ, ਵਿਖਾਉਣ ਦੀ ਲਗਾਤਾਰ ਜਿਹੜੀ ਕੋਸ਼ਿਸ਼ ਸੀ ਕਿ ਆਹ ਹਾਲਾਤ ਨੇ ਗਰਾਊਂਡ ਜ਼ੀਰੋ ਤੇ, ਜਿਹੜੇ ਅਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ। ਫਿਲਹਾਲ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ, ਸੇਵਾ ਸੰਸਥਾਵਾਂ ਵੱਲੋਂ, ਹੋਰ ਸੰਤਾਂ ਮਹਾਂਪੁਰਖਾਂ ਵੱਲੋਂ, ਸਰਕਾਰ ਦੇ ਨੁਮਾਇੰਦਿਆਂ ਵੱਲੋਂ ਮਦਦ ਲਗਾਤਾਰ ਪਹੁੰਚਾਈ ਜਾ ਰਹੀ ਹੈ, ਸਹਾਇਤਾ ਲਗਾਤਾਰ ਪਹੁੰਚਾਈ ਜਾ ਰਹੀ ਹੈ। ਲੇਕਿਨ ਹੁਣ ਲਗਾਤਾਰ ਖੜੇ ਪਾਣੀ ਤੋਂ, ਮੱਛਰ ਤੋਂ ਜੋ ਬਿਮਾਰੀਆਂ ਵੀ ਜਿਹੜੀਆਂ ਉਹ ਪੈਦਾ ਹੋ ਰਹੀਆਂ ਨੇ, ਕਿਤੇ ਨਾ ਕਿਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੁਸ਼ਕਲ ਜਿਹੜੀ ਹੈ ਉਹ ਵਾਧੀ ਹੋਈ ਦਿਖਾਈ ਦੇ ਰਹੀ ਹੈ। ਪਰ ਇਹਨਾਂ ਹਾਲਾਤਾਂ ਦੇ ਵਿੱਚ ਲੋਕ ਜਿਹੜੇ ਨੇ ਉਹ ਬੰਨਾਂ ਦੇ ਉੱਤੇ ਰਹਿਣ ਲਈ ਮਜਬੂਰ ਨੇ। ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.